ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਸੀਂ ਪਿਛਲੇ ਬਲੌਗਾਂ 'ਚ ਦੇਖ ਰਹੇ ਹੋ ਜੀ, ਘਰ ਦੇ ਵਿੱਚ ਪੇਂਟ ਦਾ ਕੰਮ ਚੱਲ ਰਿਹਾ ਤੇ ਅੱਜ ਵਾਰੀ ਆ ਗਈ ਜੀ ਸਾਡੇ ਕਿਚਨ ਦੀ, ਰਸੋਈ ਦੀ। ਕਹਿਣ ਦਾ ਭਾਵ ਜਿੰਨਾ ਸਾਰੇ ਘਰ ਤੋਂ ਸਮਾਨ ਨਿਕਲਿਆ, ਇਕੱਲਾ ਰਸੋਈ ਚੋਂ ਨਿਕਲਿਆ ਜੀ। ਗੁਪਤ ਖਾਨੇ ਜਿਹੜੇ ਬਣੇ ਵੇ ਉਹਨਾਂ ਦੇ ਵਿੱਚ ਤੇ ਵੀ ਸਿਰੇ ਤੋਂ ਸਿਰੇ ਤੱਕ ਆ ਸਾਰੇ ਕਵਰ ਹੋ ਗਿਆ। ਚਿਮਨੀ ਵੀ ਤਾਰੇ ਦਿੱਤੀ, ਚਿਮਨੀ ਵਿੱਚ ਤੇ ਤਾਂ ਅਸੀਂ ਕਰਤੀ ਸੀ ਸਾਫ਼। ਆਹ ਸਾਈਡਾਂ ਸੂਡਾਂ ਜਿਹੀਆਂ ਰਹਿੰਦੀਆਂ ਇਹਦੀਆਂ, ਇਹਦੇ ਪਰ ਗਿੱਲਾ ਜਿਹਾ ਕੱਪੜਾ ਮਾਰ ਕੇ ਨਾ ਤਾਂ ਸਾਫ਼ ਹੋਣੀ ਹੈ ਇਹ। ਬਾਕੀ ਵਿੱਚ ਤੇ ਤਾਂ ਪਿੱਛੇ ਜੇ ਉਹਦੇ ਸਮਝ ਲਓ ਵੀ ਮਹੀਨਾ ਕੁ ਹੋਇਆ ਜਦ ਮੋਟਰ ਖੋਲ੍ਹ ਕੇ ਇਹਦੀ ਸਾਫ਼ ਸਫਾਈ ਜਿਹੀ ਕਰੀ ਤੀ ਸਾਰੀ। ਅਤੇ ਬਾਕੀ ਐਂ ਵੀ ਅੱਜ ਘਰ 'ਚ ਹੈਗਾ ਕੰਮ ਬਹੁਤ ਜ਼ਿਆਦਾ। ਆਪਾਂ ਹੋ ਗਏ ਜੀ ਤਿਆਰ, ਆਪਾਂ ਹੋ ਗਏ ਕੰਮ ਚੋਰ, ਆਪਾਂ ਨੂੰ ਬਹਾਨਾ ਮਿਲ ਗਿਆ ਘਰ ਤੇ ਬਾਹਰ ਜਾਣ ਦਾ। ਵੈਸੇ ਕੱਲ੍ਹ ਵੀ ਮੈਂ ਗਿਆ ਸੀ, ਕੱਲ੍ਹ ਗਏ ਸੀ ਅਸੀਂ ਮੋਹਾਲੀ, ਜਸਵੀਰ ਦੀ ਤਰੀਕ ਸੀ ਜੀ ਸਾਡੇ ਦੀ, ਅਤੇ ਉਹਦਾ ਚਲਾਨ ਪੇਸ਼ ਹੋ ਗਿਆ। ਚਲਾਨ ਪੇਸ਼ ਕਰਿਆ ਜੀ ਜਿਹੜਾ ਪਹਿਲਾਂ ਤਾਂ ਹੈਗੇ ਸੀ ਤਿੰਨ ਕੁ ਧਾਰਾ, ਮੈਂ ਇੱਕ ਏਅਰਪੋਰਟ ਵਾਲਾ ਕਰਿਆ ਵਾ ਸੀ ਮੁੱਦਾ ਉਹਨਾਂ ਨੇ ਵਿੱਚ, ਇੱਕ ਭਾਖੜਾ ਡੈਮ ਦਾ ਮੁੱਦਾ ਜੀ, ਅਤੇ ਇੱਕ ਮੈਂ ਕਹਿੰਦਾ ਜੀ ਇੱਕ ਸਾਲ ਦੇ ਵਿੱਚ ਜਿਹਨੂੰ ਵੀ ਉਹਨੇ ਫੋਨ ਕਰੇ, ਚਾਹੇ ਮੈਨੂੰ ਕਰਿਆ, ਚਾਹੇ ਬਾਈ ਨੂੰ ਕਰਿਆ, ਚਾਹੇ ਜਿਹਨੂੰ ਵੀ ਕਰਿਆ, ਉਹਦੀ ਉਹ ਪੂਰੀ ਲਿਸਟ ਕੱਢ ਕੇ ਲਾਈ ਵੀ ਹੈ। ਸਤਾਰਾਂ ਸੌ ਪੰਨਿਆਂ ਦੀ ਲਿਸਟ ਆ ਪੂਰੀ, ਐਡੀ ਬੜੀ ਫੋਨਾਂ ਦੀ। ਉਹਦੇ 'ਚ ਕਿਹਨੂੰ ਕਿੰਨੀ ਵਾਰ ਕਿਹਨੂੰ ਕਿਹਨੂੰ ਫੋਨ ਕਰੇ ਵੇ, ਸਾਰੀ ਆਪਣੀ ਡਿਟੇਲ ਜੀ ਬਣਾ ਕੇ ਉਹ ਪੇਸ਼ ਕਰਿਆ। ਹੁਣ ਦੇਖਦੇ ਹਾਂ ਅਗਲਾ ਪ੍ਰੋਸੈਸ ਕਿਆ ਚੱਲਦਾ ਕਿਆ ਨਹੀਂ। ਮੈਨੂੰ ਲੱਗਦਾ ਵੀ ਹਾਈ ਕੋਰਟ 'ਚ ਅਪੀਲ ਵਕੀਲ ਤਾਂ ਕਰਿਆ ਬਈ ਆ, ਅਤੇ ਇਹਦੇ ਸੈਸ਼ਨ ਜੱਜ ਦੇ ਮੈਨੂੰ ਲੱਗਦਾ ਫੇਰ ਤਰੀਕ ਨੇੜੇ ਪੈ ਗਈ। ਉਹ ਤੋਂ ਬਾਅਦ ਫਿਰ ਦੇਖਦੇ ਹਾਂ, ਹਾਈ ਕੋਰਟ ਦਾ ਰੁੱਖ ਕਰਾਂਗੇ। ਵਾਹਿਗੁਰੂ ਕਰੇ ਵੀ ਛੇਤੀ ਤੋਂ ਛੇਤੀ ਭਾਈ ਉਹ ਨਿਰਦੋਸ਼ ਤਾਂ ਹੈਗੀ ਆ, ਨਿਕਲੇ ਆਪਣਾ ਬਾਹਰ, ਆਪਣਾ ਆ ਕੇ ਕਾਰੋਬਾਰ ਸੰਭਾਲੇ, ਘਰ ਦਾ ਕੰਮ ਸੰਭਾਲੇ। ਬਾਕੀ ਚੇਤਾਵਨੀ ਫੇਰ ਆ ਗਈ ਜੀ ਇਹਦੀ ਆਪਣੀ ਮੌਸਮ ਵਿਭਾਗ ਵਾਲਿਆਂ ਦੀ ਵੀ ਤੇਰ੍ਹਾਂ, ਚੌਦਾਂ, ਪੰਦਰਾਂ ਤਰੀਕ ਨੂੰ ਫੇਰ ਤੇਜ਼ ਹਵਾਵਾਂ, ਮੀਂਹ, ਹਨੇਰੀ, ਪਤਾ ਨਹੀਂ ਝੱਖੜ ਕਿਆ ਕਾਹਦੀ ਕਾਹਦੀ ਵੀ, ਆਪਣਾ ਭਾਈ ਸਾਵਧਾਨ ਰਹੋ। ਪਤਾ ਨਹੀਂ ਹੁਣ ਰੱਬ ਕਿਹੜੇ ਰੰਗਾਂ 'ਚ ਰਾਜੀ ਆ। ਜਿੱਥੇ ਸਾਡੇ ਏਰੀਏ 'ਚ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਜੀਰੀਆਂ ਬਚੀਆਂ ਹੋਈਆਂ ਅਤੇ ਹੁਣ ਜੀਰੀਆਂ ਨਿਸਰਨੀਆਂ ਸ਼ੁਰੂ ਹੋ ਗਈਆਂ। ਹੁਣ ਜੇ ਇਹ ਤੇਜ਼ ਹਵਾਵਾਂ ਚੱਲੂਗੀਆਂ ਤਾਂ ਇਹ ਉਹਦੇ ਵਾਸਤੇ ਨੁਕਸਾਨਦੇਹ ਹੈ, ਕਿਉਂਕਿ ਉਹਦੇ ਉੱਪਰ ਜਿਹੜਾ ਬੂਰ ਜਿਹਾ ਆਉਂਦਾ ਉਹ ਖਤਮ ਹੋ ਜਾਣਾ, ਜਿਹੜਾ ਦਾਣਾ ਥੋੜ੍ਹਾ ਬਹੁਤਾ ਵਿੱਚ ਦੁੱਧ ਪੈਣ ਲੱਗ ਗਿਆ, ਉਹਨੇ ਆਪ 'ਚ ਰਗੜ ਖਾ ਕੇ ਉਹਨੇ ਵੀ ਖਤਮ ਹੋ ਜਾਣਾ। ਹੁਣ ਕੁਛ ਨਹੀਂ ਸਮਝ ਲੱਗਦੀ ਵੀ ਵਾਹਿਗੁਰੂ ਕਿਆ ਚਾਹੁੰਦਾ ਕਿਆ ਨਹੀਂ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਜੋ ਕੁਛ ਵੀ ਹੋਵੇ ਸਹੀ ਸਲਾਮਤ ਹੋਵੇ, ਸਾਰਾ ਕੁਛ ਸਹੀ ਹੋ ਜਾਵੇ। ਬਾਕੀ ਕੁਦਰਤ ਅੱਗੇ ਕੋਈ ਜ਼ੋਰ ਨਹੀਂ ਹੈਗਾ।
ਤੇ ਹੁਣ ਤਿਆਰੀ ਹੈ ਜੀ ਸਾਡੀ। ਇੱਕ ਗੱਲ ਹੈਗੀ ਆ ਵੀ ਸੰਦੀਪ ਨੇ ਵੀ ਨਾਲੇ ਜਾਣਾ, ਇੰਨਾ ਖੰਡਾਰਖਾਨਾ ਦਾ ਖਿੜਿਆ ਹੋਇਆ ਜਿਹੜਾ ਨਾ, ਇਹ ਕਵਰ ਕਰਨਾ ਹੋ ਜਾਣਾ ਬਹੁਤ ਔਖਾ। ਤੇ ਐਂ ਤਾਂ ਹਰੇ ਵਾਲੀ ਭਾਬੀ ਨੂੰ ਫੋਨ ਵੀ ਕਰਿਆ ਵਾ, ਮੈਨੂੰ ਲੱਗਦਾ ਉਹ ਆਊਗੀ ਵਿਚਾਰੀ, ਤੇ ਮੇਰਾ ਵੀ ਜਾਣਾ ਜ਼ਰੂਰੀ ਹੈ। ਤੇ ਹੁਣ ਚੱਲਦੇ ਅੰਦਰ ਨੂੰ। ਰਸੋਈ ਦੇ ਵਿੱਚੇ ਵਿੱਚ ਕਿੰਨਾ ਸਮਾਨ ਕਵਰ ਹੋਇਆ ਵਾ ਤਾਂ ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਜਿਹੜੇ ਬਾਕਸ ਜੇ ਬਣੇ ਹੋਏ ਆ ਉਹਨਾਂ ਦੇ ਥੱਲੇ ਜਿਹੜਾ ਇੱਕ ਵਾਰ ਸਮਾਨ ਰੱਖ ਗਿਆ ਜਾਂ ਕਿਤੇ ਉਹਦੀ ਦਿਮਾਗ ਦੇ ਵਿੱਚ ਆ ਗਿਆ ਨਾ ਵੀ ਇਹ ਚੀਜ਼ ਦੀ ਲੋੜ ਆ, ਤਾਂ ਉਹਨੂੰ ਕੱਢਣਾ ਬਾਹਰ, ਨਹੀਂ ਉਹ ਵਿਚਾਰਾ ਵਿੱਚੇ ਰਹਿ ਜਾਂਦਾ। ਬਾਕੀ ਅੰਦਰ ਤਾਂ ਤਕਰੀਬਨ ਸਾਰੇ ਕਲੀਅਰ ਹੀ ਕਲੀਅਰ ਆ। ਆਹ ਦਰਵਾਜ਼ੇ ਦਰੂਜੇ ਜਿਹੇ ਰਹਿੰਦੇ ਆ, ਆਹ ਵੀ ਰਹਿੰਦਾ, ਇਹ ਕਲਰ ਕਰ ਲਓ ਜੀ, ਆਹ ਵੀ ਦਰਵਾਜ਼ਾ ਰਹਿੰਦਾ। ਬਾਕੀ ਪੇਂਟਰ ਸਾਹਿਬ ਸਾਡੇ ਲੱਗੇ ਹੋਏ ਆ ਨੂਰ ਸਿੰਘ, ਦਰਵਾਜ਼ਿਆਂ ਨੂੰ ਰੰਗ ਅੱਜ ਖਿੱਚਿਆ ਹੋਇਆ। ਮੈਂ ਛੇਤੀ ਜਾਣ ਨੂੰ ਫਿਰਦਾ, ਛੇਤੀ ਐ ਥੋੜ੍ਹਾ ਜਾ ਹੁਣ ਛੇਤੀ ਤਾਂ ਜਾ ਆਊਗਾ ਮੇਰੇ ਸਹੁਰਿਆਂ। ਟਨ ਟਨ ਟਨ। ਮਿਲੋ ਜੀ ਇੱਧਰ।
ਆਈ ਖੁਸ਼ੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਬਈ
ਆਕਾ ਨੂੰ ਆ ਮੈਨੂੰ ਪੈਸੇ ਜੇ ਫੜਾਈ ਜਾਂਦੀ ਹੈ, ਕਿਆ ਗੱਲ ਆ?
ਇਹ ਤੁਸੀਂ ਮੈਨੂੰ ਰਾਤ ਜਿਹੜੇ ਫੜਾਏ ਤੇ।
ਇਹਨੂੰ ਮੇਰੇ ਪਰਸ 'ਚ ਪਾ ਦਿਓ ਜੀ। ਪਰਸ ਕਿੱਥੇ, ਬਟੂਆ ਕਿੱਥੇ ਮੇਰਾ?
ਪਰਸ ਹੈ ਨਹੀਂ ਜੀ, ਕਿਉਂਕਿ ਚੋਰੀ ਹੋ ਜਾਂਦਾ।
ਲੈ ਲਓ।
ਪਤਾ ਹੀ ਨਹੀਂ, ਮੈਨੂੰ ਨਹੀਂ ਪਤਾ ਤੁਹਾਡਾ ਪਰਸ।
ਅਹ
ਹੁਣ ਦੇਖੋ ਘਰ ਦੇ ਵਿੱਚ ਇੰਨਾ ਕੰਮ, ਅਮਰੂਦ ਮੈਂ ਲੈ ਕੇ ਆਤਾ ਹੈ।
ਫੇਰ ਫੇਰ ਮਤਲਬ ਕਿ ਕੰਮ ਤਾਂ ਕਰਨਾ।
ਹਾਂ, ਖਾਂਦੇ ਤੁਸੀਂ ਤੁਸੀਂ ਨਹੀਂ।
ਹਾਂ।
ਆ ਮੈਂ ਮੈਂ ਤੁਹਾਡੇ ਦਰਾਣੀ ਨੂੰ ਕਿਹਾ, ਮੈਂ ਵੀ ਚੱਲ ਖਿਸਕੀਏ।
ਅੱਛਾ, ਵੈਸੇ
ਇਹ ਵੀ ਉਹਦੇ ਤਿਆਰ ਹੋ ਗਈ ਵੀ ਚੱਲ ਚੱਲਦੇ ਆ। ਆ ਇਹਦਾ ਆਗਿਆਕਾਰੀ, ਮੇਰਾ ਕਹਿਣਾ ਮੰਨਦੀ ਹੈ ਕਦੇ ਕਦੇ, ਹਰ ਵਾਰ ਨਹੀਂ ਮੰਨਦੀ ਹੈਗੀ।
ਦੱਸ ਕੇ ਰਹਿ। ਠੀਕ।
ਚਾਹੀਦਾ ਜਾਣਾ ਚਾਹੀਦਾ।
ਹੂੰ ਹੂੰ ਸੁੱਖੋ ਭੈਣ ਨੇ ਕਹਿਣੀ ਜੇ ਮੈਂ ਕੰਮ ਕਰੂੰਗੀ ਮੈਂ ਠੀਕ ਹੀ ਰਹੂੰਗੀ, ਜੇ ਮੈਂ ਕੰਮ ਨਾ ਕਰਾਂ ਕਹਿੰਦੀ ਫਿਰ ਮੈਂ ਪਈ ਰਹਿੰਦੀ ਆ, ਫੋਨ ਚਲਾਈ ਜਾਂਦੀ ਆ।
ਹੂੰ ਹਾਂ ਹੂੰ
ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ, ਰੱਬ ਨਾ ਕਰੇ, ਵੀਡੀਓ ਆ ਗਈ, ਬਾਬਾ ਸਾਰੇ ਦਿਹਾੜੀ ਉਹਨੂੰ ਸੋਚੀ ਜਾਣਾ, ਹਾਏ ਵਿਚਾਰੇ ਨਾਲ ਕਿਆ ਹੋ ਗਿਆ ਹੋਣਾ, ਹਾਏ ਬਚੇ ਹੋਣੇ ਆ, ਹਾਏ ਕਿਆ ਹੋਇਆ ਹੋਣਾ।
ਮੇਰੇ ਤੇ ਨਹੀਂ
ਫਿਰ ਉਹ ਉਹ ਵੀ ਪੰਗਾ, ਫਿਰ ਉਹ ਟੈਨਸ਼ਨ ਲੈ ਕੇ ਆਪ ਬਿਮਾਰ ਹੋ ਜਾਂਦੇ, ਫਿਰ ਐਮਰਜੈਂਸੀ ਜਾਣਾ ਪੈਂਦਾ ਉਹਦੇ ਨਾਲ। ਤਾਂ ਹੁਣ ਫਿਰ ਅਸੀਂ ਪਲਾਨ ਬਣਾ ਲਿਆ ਮੈਂ ਸੰਦੀਪ ਨੇ ਵੀ ਆਪਾਂ ਚੱਲਦੇ ਆ, ਵੀ ਆਪਾਂ ਚੱਲਦੇ ਆ।
ਵੀ ਅਸੀਂ ਖਿਸਕ ਜੇ ਕਰਨਾ।
ਫਿਰ ਸੁੱਖੋ ਭੈਣ ਜੀ ਫੋਨ ਨਹੀਂ ਦੇਖੂਗੀ, ਕੋਈ ਟੈਨਸ਼ਨ ਨਹੀਂ ਲਊਗੀ, ਇਹਦੇ ਨਾਲ ਤਾਂ ਕੰਮ 'ਚ ਵਿਅਸਤ ਰਹਿਣ ਤਾਂ ਠੀਕ ਆ। ਵੈਸੇ ਬੰਦੇ ਦਾ ਕੰਮ ਕਰਮ ਕੰਮ ਕਰਨਾ ਹੁੰਦਾ, ਅਸੀਂ ਉਹ ਕਰਦੇ ਨਹੀਂ ਹੈਗੇ, ਗੱਲ ਵੱਖਰੀ ਆ ਵੀ ਤੋਰਾ ਫੇਰਾ ਅਸੀਂ ਜ਼ਿਆਦਾ ਰੱਖਦੇ ਹਾਂ, ਘਰ ਦੇ ਕੰਮ ਅਸੀਂ ਘੱਟ ਕਰਦੇ ਹਾਂ। ਬਾਕੀ ਸਰੋਈ ਦਾ ਸਮਾਨ ਤੁਹਾਡੇ ਨੂੰ ਸਾਰਾ ਕੱਢਤਾ ਸੀ ਬਾਹਰ,
ਬਹੁਤ ਕਿਹੜੇ ਅਮਰੂਦ ਆ, ਕਿੱਥੇ ਦੇ ਲਿਆਇਆ?
ਆਪਣੇ ਲੱਗੇ ਪਿਆ ਉੱਥੇ। ਆਹ ਵਿਚਾਰਾ ਬਹੁਤ ਚਾਅ ਨਾਲ ਤੋੜ ਕੇ ਲਿਆ ਪ੍ਰੀਤ।
ਹੂੰ।
ਮੈਨੂੰ ਉਹੀ ਦੱਸਤਾ, ਮੈਂ ਤੇਰੀ ਬੜੀ ਮਾਤਾ ਨੂੰ ਮੈਂ ਬਹੁਤ ਪਸੰਦ ਆ ਅਮਰੂਦ।
ਹਾਏ,
ਇਹ ਕਹਿੰਦਾ ਨਹੀਂ, ਫਿਰ ਅੰਕਲ ਕਹਿੰਦਾ ਚੱਲ ਤੋੜ ਕੇ ਲੈ ਜਾਣੇ, ਕਹਿੰਦਾ ਆਪਾਂ ਨੇ।
thank you Preet, thank you.
ਇਹਨੇ ਫਿਰ ਟਰੈਕਟਰ ਬੈਕ ਲਵਾਇਆ ਅਮਰੂਦ ਦੇ ਥੱਲੇ, ਅਮਰੂਦ ਉੱਪਰ ਚੜਿਆ। ਫਿਰ ਇਹਨੂੰ ਵਿਚਾਰੇ ਨੂੰ ਅਮਰੂਦ ਨਾ ਦਿਖੇ ਉੱਪਰ, ਐ- ਐਨਕਾਂ ਦਾ ਚੱਕਰ, ਇਹਨੂੰ ਨਿਗਾਹ ਦਾ ਵੀ ਪੰਗਾ, ਇੱਕ ਪੰਗਾ ਥੋੜੋ ਆ।
ਮੇਰਾ ਥੋੜਾ ਜਿਹਾ, ਹਾਂ, ਨਹੀਂ ਯਾਰ ਕਰਕੇ ਹੋਇਆ
ਮੈਂ ਫਿਰ ਮੈਂ ਹੀ ਤੋੜੇ, ਫਿਰ ਮੈਂ ਤਿੰਨ ਚਾਰ ਵਜੇ ਆਹ ਕੱਚਾ ਦਾ ਤੋੜ ਲਿਆ ਹੈ, ਉਹੀ ਤੁਹਾਡੇ ਕੋਲ ਪਹੁੰਚ ਗਿਆ। ਮੈਂ ਤਾਂ ਹਾਂ ਹਾਂ, ਮੈਂ ਚਾਹੀਦਾ ਜੇ ਸਾਡੀ ਫੈਮਿਲੀ 'ਚ ਰਹਿਣਾ।
ਕਰਦਾ ਬਹੁਤ ਹੈ ਮੇਰਾ, ਟੈਨਸ਼ਨ ਰੱਖਣ ਲੱਗ ਗਿਆ ਮੁੰਡਾ। ਠੀਕ ਹੈ, ਆਪਣੇ ਕਰਨ ਵਰਗਾ ਵਧੀਆ ਗੱਲ।
ਹਾਂ ਵੀ ਤਾਂ ਟੈਨਸ਼ਨ ਤਾਂ ਲੈਣੀ ਚਾਹੀਦੀ। ਤੂੰ ਹੁਣ ਬੱਖੀ ਜੀ ਫੜੀ ਜਾਂਦੀ, ਕਿਆ ਗੱਲ?
ਠੀਕ ਆ।
ਮੈਨੂੰ ਲੱਗਦਾ ਨਹੀਂ ਹਜੇ ਜਾਣ ਨੂੰ ਫਿਰਦੀ ਭਾਂਬਰੀ ਨੂੰ, ਬੱਖੀ ਉਰੇ ਨਹੀਂ ਛੱਡਦੀ ਹੈਗੀ, ਭਾਂਬਰੀ ਜਾ ਕੇ ਕਰੂੰਗੀ।
ਉਰੇ ਵੀ ਪਈ ਜਾਣੀ, ਉੱਥੇ ਵੀ ਪੈ ਜਾਣਾ।
ਹਾਂ, ਹੱਡਾਂ ਨੂੰ ਹਿਲਾਈਦਾ ਹੁੰਦਾ ਥੋੜਾ ਬਹੁਤਾ, ਬੰਦਾ ਬਿਮਾਰ ਠਮਾਰ ਤਾਂ ਹੁੰਦਾ ਹੀ ਰਹਿੰਦਾ, ਠੀਕ ਹੈ ਨਾ?
ਅੱਛਾ।
ਜੇ ਆਪਾਂ ਕੋਈ ਕੰਮ ਕਾਰ ਕਰੀ ਜਾਵਾਂਗੇ, ਦਿਮਾਗ ਉੱਧਰ ਲੱਗਿਆ ਰਹਿੰਦਾ।
ਪਤਾ ਨਹੀਂ। ਹਮ, ਪਤਾ ਨਹੀਂ।
ਹੈਂ, ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੁੰਦਾ। ਹੈਂ, ਫਿਰ ਉਹੀ ਕਦੇ ਇੱਧਰ ਨੂੰ ਪਾਸਾ ਲੈ ਲਿਆ, ਕਦੇ ਉੱਧਰ ਨੂੰ ਪਾਸਾ ਲੈ ਲਿਆ। ਉਹ ਮੈਂ ਦੱਸਦਾ ਜੀ, ਪਰਸੋਂ ਚੌਥੇ ਦੀ ਗੱਲ ਆ, ਇਹ ਪਈ ਅੰਦਰ ਕਲਪ ਜੀ ਆਏ, ਮੇਰੇ ਦਰਦ ਹੁੰਦਾ ਜੀ, ਮੈਨੂੰ ਪਤਾ ਨਹੀਂ ਕਿਆ ਹੋ ਜਾਂਦਾ, ਮੈਨੂੰ ਘਬਰਾਹਟ ਹੁੰਦੀ ਆ। ਇਹਨਾਂ ਨੂੰ ਜਗਤ ਮਾਤਾ ਆ ਗਈ ਜੀ। ਜਗਤ ਮਾਤਾ, ਭਾਬੀ ਜੀ, ਇਹ ਤਿੰਨੇ ਜਣੀਆਂ ਨੇ ਪੂਰਾ ਇੱਕ ਘੰਟਾ ਆਪਣਾ ਦੁੱਖ ਸੁੱਖ ਕਰਿਆ ਇਹਨਾਂ ਨੇ। ਹਾਂ, ਦੁੱਖ ਸੁੱਖ ਕਰਨ ਤੋਂ ਬਾਅਦ ਦੋ ਘੰਟੇ ਸੰਦੀਪ ਨੇ ਆਏ ਨਹੀਂ ਕਿਹਾ ਵੀ ਮੇਰੀ ਬੱਖੀ ਦੁਖਦੀ ਆ, ਮੈਨੂੰ ਕੁਛ ਹੁੰਦਾ ਹੈ ਜਾਂ
ਨਹੀਂ ਪਤਾ ਕਰਦਾ ਹੈ। ਕਹਿੰਦੀ ਨਹੀਂ ਤੀ ਮੈਂ ਉੱਥੇ ਬੈਠੀ ਵੀ।
ਇਹ ਸੰਦੀਪ, ਮੈਂ ਵੀ ਕਿਤੇ ਨੋਟਾਂ ਨੂੰ ਹੀ ਗੱਲ ਆ।
ਮਤਲਬ ਮਤਲਬ ਇਹ ਗੱਲ ਆ, ਜਿਹੜੇ ਜਿਹੜੇ ਗੋਲੇ ਜਿਹੇ ਬਣੇ ਪਏ ਹੁੰਦੇ ਨਾ ਢਿੱਡ 'ਚ, ਕੋਈ ਬੰਦਾ ਹੋਵੇ ਉਹਦੇ ਵਿੱਚ ਕੋਈ ਪਾਰਟੀਦਾਰ ਬਣ ਜਾਵੇ ਆ ਕੇ, ਜਿਹੜਾ ਬੇਬੇ ਆ ਗਈ ਹੈ, ਹਾਂ, ਉਹ ਫਿਰ ਆਪਣੇ ਦੁੱਖ ਸੁੱਖ ਜਿਹੜੇ ਉਹ ਬਾਹਰ ਗੋਲੇ ਨਿਕਲ ਗਏ ਵੀ ਹਾਂ ਵਿੱਕੀ ਮੈਨੂੰ ਪੁੱਛਦਾ ਨਹੀਂ, ਜਾਂ ਮੈਨੂੰ ਦਰਦ ਹੁੰਦਾ ਵਿੱਕੀ ਹੱਸੀ ਜਾਂਦਾ, ਵਿੱਕੀ ਮੈਨੂੰ ਕਹਿ ਦਿੰਦਾ ਵਾਹਿਗੁਰੂ ਵਾਹਿਗੁਰੂ ਕਹਿ, ਆਇਆ ਆਇਆ ਨਾ ਕਹਿ, ਇੱਕਣਾ ਜਿਹਦੀਆਂ ਗੱਲਾਂ ਜਾਂ ਕਰ ਕੁਰ ਕੇ ਫਿਰ ਸੈੱਟ ਜੀ ਹੋ ਗਈ ਐਨ। ਫਿਰ ਦੋ ਤਿੰਨ ਘੰਟੇ ਐਨ ਵਧੀਆ ਨਿਕਲ। ਜਾਂ ਸ਼ਾਮ ਨੂੰ ਫੇਰ ਇਹ ਲੱਗੀ ਮੈਂ ਲੱਲਾ ਭੱਬਾ ਜਿਹਾ ਕਰਨ, ਮੈਨੂੰ ਕਹਾਂ ਮੈਂ ਕਰ ਕੈਂਡੀ ਕ੍ਰਸ਼ ਗੇਮ ਲਾ ਲੈ ਵੀ ਭਾਈ ਤੂੰ ਦਿਮਾਗ ਤਾਂ ਲਾ। ਜਾਂ ਬੰਦਾ ਇੱਕ ਚੀਜ਼ ਨੂੰ ਸੋਚੀ ਜਾਵੇ ਵੀ ਹਾਂ ਮੇਰੇ ਉਹਦੇ ਦਰਦ ਹੁੰਦਾ, ਉਹ ਸਾਲਾ ਵੱਧਦਾ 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 ਵਧੀਆ ਹੋ ਜਾਂਦਾ, ਫਿਰ ਉਹ ਉਹ ਘਟਦਾ ਨਹੀਂ, ਜਾਂ ਦਿਮਾਗ ਹੋਰ ਪਾਸੇ ਚੱਲ ਜਾਵੇ ਫਿਰ ਹੋ ਜਾਂਦਾ। ਕੋਈ ਵੀ ਕੋਈ ਵੀ ਦਵਾਈ ਲੈਂਦੇ ਆਪਾਂ, ਕੋਈ ਦਵਾਈ ਲੈਂਦੇ, ਮੰਨ ਕੇ ਚਲੋ ਵੀ ਦਰਦ ਦੀ ਦਵਾਈ ਲੈ ਲਈ, ਉਹਨੇ ਅਸਰ ਜ਼ਿਆਦਾ ਕਰਨਾ ਜਦ ਸਾਡੇ ਦਿਮਾਗ ਨੇ ਸੋਚਣਾ ਸ਼ੁਰੂ ਕਰ ਦੇਣਾ ਵੀ ਮੈਂ ਦਵਾਈ ਲੈ ਲਈ ਵੀ ਮੈਂ ਠੀਕ ਹੈ।
ਉਹ ਤੇਰੇ ਵਾਲਾ ਕੰਮ ਆ ਜਿਹੜਾ ਤੂੰ
ਉਹ ਪੋਜ਼ਿਟਿਵ ਥਿੰਕਿੰਗ ਹੋ ਗਈ ਸਾਡੀ। ਦਰਦ ਤਾਂ ਹੁੰਦਾ ਹੀ ਆ, ਉਹ ਘਟਦਾ ਘਟਦਾ ਘਟਦਾ, ਪਰ ਸਾਡੇ ਦਿਮਾਗ ਨੇ ਐਕਸੈਪਟ ਕਰ ਲਿਆ ਵੀ ਮੈਂ ਦਵਾਈ ਲੈ ਲਈ, ਮੈਂ ਠੀਕ ਹਾਂ। ਜਦ ਦਿਮਾਗ ਨੇ ਸੋਚਣਾ ਹੀ ਨਹੀਂ।
ਨਹੀਂ ਹੁਣ
ਕਈ ਪੇਸ਼ੈਂਟ ਇੱਦਾਂ ਦੇ ਹੁੰਦੇ, ਮੰਨ ਕੇ ਚਲੋ ਮੈਂ ਦੇਖਿਆ, ਜਿਵੇਂ ਆਂਟੀ ਸੀ ਸਾਡੀ ਉੱਧਰ ਜਾਨ ਮਹਲ ਦੀ ਮੰਮੀ ਸੀ, ਮਤਲਬ ਜ਼ਿਆਦਾ ਉਹਨਾਂ ਦਾ ਲਾਸਟ ਟਾਈਮ ਸੀ, ਤਾਂ ਉਹ ਨਾ ਉਹ ਪਤਾ ਕੀ ਕਹਿੰਦੀ, ਮੈਨੂੰ ਕੋਈ ਦਵਾਈ ਅਸਰ ਨਹੀਂ ਕਰਦੀ, ਦਵਾਈ ਕੋਈ ਅਸਰ ਨਹੀਂ ਕਰਦੀ। ਫਿਰ ਦਵਾਈ ਅਸਰ ਕਰਨ ਤੇ ਵੀ ਹਟੇ ਜਾਂਦੀ ਹੈ। ਹੈਂ, ਬੰਦਾ ਜਦ ਜਿਹੋ ਜਿਹੀ ਸੋਚ ਅਪਣਾ ਲਵੇ ਬੰਦਾ, ਫਿਰ ਉੱਦਾਂ ਦੀ ਹੋ ਜਾਂਦਾ। ਫਿਰ ਐਂ ਤਾਂ ਵੀ ਭੁੱਖ ਭੁੱਖ ਵੀ ਲੱਗਣ ਤੇ ਹਟ ਜਾਂਦੀ, ਜਾਂ ਬੰਦੇ ਨੇ ਨੈਗੇਟਿਵ ਹੀ ਸੋਚ ਲਿਆ ਵੀ ਹੁਣ ਮੈਂ ਬਚਣਾ ਨਹੀਂ ਹੈਗਾ, ਫਿਰ ਬੰਦਾ ਉੱਧਰ ਨੂੰ ਜਾਈ ਜਾਂਦਾ ਸੋਚਦਾ ਸੋਚਦਾ, ਖਾਣਾ ਪੀਣਾ ਵੀ ਛੁੱਟ ਜਾਂਦਾ ਹੈ, ਟਾਈਮ ਨਾਲ ਉੱਠਣਾ, ਟਾਈਮ ਨਾਲ ਕਿਸੇ ਨਾਲ ਦੁੱਖ ਸੁੱਖ ਕਰਨਾ, ਸਾਰਾ ਕੁਛ ਭੁੱਲ ਜਾਂਦਾ। ਨੌ ਮਾਰਤੇ ਯਾਰ ਤਾਂ ਮੇਰੇ ਅੱਜ ਰਾਤ ਜੀ ਹੋਣ ਲੱਗ
ਲੈ। ਨੌ ਵੱਜੇ ਨਹੀਂ ਹਜੇ, ਵੱਜਣੇ।
ਨਹੀਂ ਚੱਲ ਹੁਣ ਖੜ ਜਾ, ਚੁੱਪ ਕਰ ਜਾ, ਮੇਰੀ ਗੱਲ ਸੁਣੋ।
ਕੱਟਿਓ ਨਾ ਸਾਲਿਆਂ ਨੂੰ।
ਬਈ ਵਿੱਕੀ ਨੂੰ ਇਲਜ਼ਾਮ ਲਾਉਣ ਦਾ ਬਹੁਤ ਸ਼ੌਂਕ ਆ ਸਾਰਿਆਂ ਪਰ, ਕਦੇ ਕਿਸੇ ਦੀ ਰੀਸਾਂ ਲਾਉਂਦਾ, ਕਦੇ ਇਲਜ਼ਾਮ ਲਾਉਂਦਾ, ਉਹ ਕੰਮ ਹੋ ਜਾਂਦਾ।
ਹਾਂ
ਸੱਸ ਨੂੰਹ ਪਰ ਚਤਰਾਈਆਂ ਕਰਦੀ, ਆਪਣੇ ਦਿਨ ਭੁੱਲ ਗਈ।
ਹਾਂ
ਬਈ ਨਾ ਗੱਲ ਇਹ ਆ, ਵਿੱਕੀ ਨੂੰ ਕੋਈ ਐਂ ਫੜ ਕੇ ਪੁੱਛੇ ਵੀ ਜਿੱਦਣ ਤੈਨੂੰ ਚੱਕਰ ਆਉਂਦੇ ਤੇ ਅਸੀਂ ਤੈਨੂੰ ਆਇਓ ਕਹਿੰਦੇ ਤੇ ਕੰਮ ਲੱਗ ਆਏ ਕਰ, ਸਾਨੂੰ ਉਲਟਾ ਤੇਰੀ ਟੈਨਸ਼ਨ ਹੋ ਗਈ ਤੀ ਵੀ ਵਿੱਕੀ ਵਿਚਾਰਾ ਬਿਮਾਰ ਪਿਆ ਰਹਿੰਦਾ ਹੈ, ਹੈ ਆਏ ਹੋਈ ਜਾਂਦਾ ਹੈ, ਆਏ ਹੋਈ ਜਾਂਦਾ।
ਹੂੰ ਉਹ ਮੈਂ ਮੰਨਦਾ, ਮੈਂ ਤਾਂ ਮੈਂ ਮੈਂ ਜਿਹੜੀ ਪ੍ਰੋਬਲਮ ਦੇ ਵਿੱਚ ਫਸਿਆ ਤਾ, ਉਹ ਮੇਰੇ ਕਮਰੇ ਤੋਂ ਬਾਹਰ ਨਿਕਲ ਕੇ ਹੀ ਹੱਲ ਹੋਣੀ ਸੀ, ਕਮਰੇ 'ਚ ਪੈ ਕੇ ਹੱਲ ਨਹੀਂ ਸੀ ਹੋਣਾ।
ਬੰਦਾ ਕਹਿੰਦਾ ਵੀ ਹਾਂ ਹਾਂ, ਤੇ ਜਦ ਤੂੰ ਅੰਦਰ ਪਿਆ ਰਹਿੰਦਾ ਤਾਂ ਨਹੀਂ ਮੈਂ
ਫਿਰ ਮੈਂ ਨਿਕਲ ਗਿਆ। ਲੋਕ ਮੇਰੀ ਜਿਹੜੀ ਜਿਹੜੀ ਪ੍ਰੋਬਲਮ ਮੈਨੂੰ ਤੀ ਨਾ, ਲੋਕਾਂ ਨੂੰ ਕਿਸੇ ਨੂੰ ਤਿੰਨ ਸਾਲ ਹੋ ਗਏ ਉਹਦੇ 'ਚ ਜੂਝਦੇ ਨੂੰ, ਕਿਸੇ ਨੂੰ ਦਸ ਸਾਲ ਹੋ ਗਏ ਜੂਝਦੇ ਨੂੰ।
ਹਾਂ
ਹੈਂ, ਪਰ ਵਾਹਿਗੁਰੂ ਕਰੇ ਵੀ ਸਾਰਿਆਂ ਪਰ ਕਿਰਪਾ ਕਰੇ, ਜਿਹਨੂੰ ਕੋਈ ਐਂਜ਼ਾਇਟੀ ਦੀ ਪ੍ਰੋਬਲਮ ਹੈ, ਕੋਈ ਨੈਗੇਟਿਵ ਸੋਚ ਵਾਲਾ ਬੰਦਾ ਹੈ ਵੀ ਮੈਂ ਠੀਕ ਹੀ ਨਹੀਂ ਹੋਣਾ, ਉਹਦੀ ਸੋਚ ਕਿਸੇ ਵੀ ਤਰ੍ਹਾਂ ਪੋਜ਼ੀਟਿਵ ਹੋ ਜਾਵੇ, ਹੈਂ, ਆਪਣੇ ਪਰਿਵਾਰ ਦੇ ਵਿੱਚ ਹੱਸੇ ਖੇਲੇ ਅਤੇ ਦੁੱਖ ਸੁੱਖ ਆਪਣੀ ਜ਼ਿੰਦਗੀ ਦਾ ਆਪਣੇ ਪਰਿਵਾਰ ਦੇ ਵਿੱਚ ਬਤੀਤ ਕਰੇ।
ਹਾਂ
ਜਿਹੜਾ ਬੰਦਾ ਅੰਦਰ ਇਹ ਘੁੱਟ ਭਰ ਕੇ ਰੱਖ ਲਵੇ ਨਾ ਵੀ ਹਾਂ ਜੇ ਕੋਈ ਦੁੱਖ ਆਪਣੇ ਆਪ ਨੂੰ ਹੈ ਤਾਂ ਅੰਦਰੇ ਰੱਖੇ, ਜਾਂ ਆਪਣੇ ਪਰਿਵਾਰ ਨੂੰ ਉਹ ਵੀ ਅੰਦਰੇ ਰੱਖੇ, ਕਿਸੇ ਗੱਲ ਸ਼ੇਅਰ ਨਾ ਕਰੇ। ਸ਼ੇਅਰ ਕਰਨ ਨਾਲ ਬਹੁਤ ਹੱਲ ਹੁੰਦੇ ਆ। ਕੋਈ ਕੋਈ ਡਾਕਟਰ ਦੀ ਸਲਾਹ ਦੇ ਦਿੰਦਾ, ਕੋਈ ਕਾਸੇ ਦੀ ਸਲਾਹ ਦੇ ਦਿੰਦਾ, ਕੋਈ ਕਾਸੇ ਦੀ ਸਲਾਹ ਦੇ ਦਿੰਦਾ। ਸਲਾਹ ਫਰੀ ਦੀ ਬਹੁਤ ਵਧੀਆ ਵੀ ਮਿਲ ਜਾਂਦੀ ਹੈ, ਬਹੁਤ ਮਾੜੀ ਵੀ ਮਿਲ ਜਾਂਦੀ ਹੈ। ਉਹ ਸਾਡੇ ਪਰ ਡਿਪੈਂਡ ਕਰਦਾ ਵੀ ਅਸੀਂ ਕਿਹੜੀ ਐਕਸੈਪਟ ਕਰਨੀ, ਕਿਹੜੀ ਨਹੀਂ ਕਰਨੀ।
ਨਹੀਂ, ਹੁਣ ਚੁੱਪ ਕਰ ਜਾ, ਹੁਣ ਨਾ ਬੋਲੀ, ਮੈਨੂੰ ਗੱਲ ਸਿਰੇ ਲਾ ਦਿੰਦੇ ਵਿੱਚ ਰੀਲ ਪਾ ਲੈਂਦਾ ਆਪਣੀ।
ਹੂੰ ਠੀਕ ਹੈ ਜੀ। ਹਾਂ
ਬਈ ਗੱਲ ਇਹ ਹੈਗੀ ਆ ਵੀ ਮੇਰਾ ਕਹਿਣ ਦਾ ਮਤਲਬ ਇਹ ਆ, ਦੁੱਖ ਆ ਜਾਣਾ ਜਿਹਨੂੰ ਬੰਦਾ ਵੀ ਕਿ ਪੈਂਦਾ ਵੀ ਉਹੀ, ਕਿਸੇ ਦਾ ਦਿਲ ਤਾਂ ਨਹੀਂ ਕਰਦਾ ਹੈਗਾ ਵੀ ਅਸੀਂ ਪਏ ਰਹੀਏ, ਹਨਾ।
ਹਾਂ ਹੂੰ ਹਾਂ
ਜਿਵੇਂ ਤੂੰ ਸੰਦੀਪ ਨੂੰ ਕਿਹਾ ਇਹਦੇ ਕੋਲ ਬਣਿਆ ਪਤਾ ਜੀ, ਬੇਬੇ ਆ ਗਈ ਜੀ, ਆਏ ਹੋ ਗਿਆ, ਉਹ ਹੋ ਗਿਆ। ਵੀ ਮੈਂ ਤੈਨੂੰ ਉਹ ਗੱਲ ਯਾਦ ਕਰਾਉਣਾ ਚਾਹੁੰਦੀ ਆ ਵੀ ਵਿੱਕੀ ਜੇ ਤੈਨੂੰ ਚੱਕਰ ਆਉਂਦੇ ਤੇ ਸਾਨੂੰ ਤਾਂ ਉਲਟੀ ਟੈਨਸ਼ਨ ਹੋਈ ਵੀ ਤੀ, ਤੂੰ ਸਾਡੀਆਂ ਰੀਸਾਂ ਲਾਉਂਦਾ
ਹੂੰ ਹੂੰ ਮੈਂ ਕਿਸੇ ਦੀ ਰੀਸ ਨਹੀਂ ਲਾਉਂਦਾ ਜੀ। ਮੇਰੇ ਤੇ ਮੇਰੇ ਤੇ
ਆ, ਰੀਸਾਂ ਲਾਈਆਂ ਹੀ ਆ। ਓਏ ਮੇਰੇ ਦਰਦ ਹੁੰਦਾ ਤਾਂ ਹੈ, ਮੇਰੇ ਦਰਦ ਹੁੰਦਾ ਤਾਂ
ਮੇਰੀ ਮੇਰੀ ਹੈਗੀ ਜੀ ਗਲਤੀ, ਮੈਨੂੰ ਕਰ ਦਿਓ ਜੀ ਮਾਫ। ਹਾਂ, ਹੁਣ ਤਾਂ ਮੋਟਰਸਾਈਕਲ ਪਰ ਜਾਣਾ ਕਿ ਬੱਸ ਪਰ ਜਾਣਾ?
ਨਹੀਂ। ਮੇਰੇ ਹਿਸਾਬ ਦੇ ਨਾਲ ਨਾ,
ਗੱਡੀ
ਉਹਨਾਂ ਤੇ ਰੋਪੜ ਤੱਕ ਮੋਟਰਸਾਈਕਲ ਪਰ ਚੱਲਦੇ ਆ, ਉਹ ਤੇ ਗਾਂਹ ਬੱਸ।
ਮੇਰੇ ਤੇ ਨਹੀਂ ਜਾਇਆ ਜਾਣਾ ਤੁਰ ਕੇ।
ਉਹ ਬਵੰਜਾ ਸੱਠ ਲੱਖ ਦੀ ਬੱਸ ਆ।
ਕੋਈ ਨਾ।
ਲੈ ਤੁਰ ਕੇ ਚੱਲਦੇ ਆ, ਤੁਰ ਕੇ ਚੱਲਦੇ ਆ ਫਿਰ।
ਮੇਰੇ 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 ਹਿਸਾਬ ਨਾਲ ਨਾ ਸਾਰਿਆਂ ਦੇ ਦੁੱਖ ਆ।
ਤੇਰਾ ਆਧਾਰ ਕਾਰਡ ਦੇ ਨਾਲ ਫ੍ਰੀ ਕਰਾਇਆ, ਮੈਂ ਆਪਣਾ ਲਾ ਲੂੰਗਾ ਪੈਸੇ ਦੇ ਦੇ।
ਆਹੋ, ਇਹਨੇ ਪਤਾ ਨਹੀਂ ਕਿਆ ਖਾਧਾ ਹੋਇਆ, ਬੋਲੀ ਹੋ ਜਾਂਦਾ
ਲੈ ਮੈਂ ਉਹਨੂੰ ਮਨਾਉਣਾ ਨਹੀਂ ਆਪਣੀ ਘਰ ਵਾਲੀ ਨੂੰ।
ਸਦਾਈ ਜਾ।
ਹਾਂ, ਕਿਆ ਕਹਿੰਦੇ ਕਿਆ ਵੀ?
ਬੀਜੂ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਦੁੱਖ ਨੂੰ ਦੁੱਖ ਸਮਝੋ ਸਾਰਿਆਂ ਦੇ, ਇਹ ਨਾ ਸਮਝੋ ਵੀ ਸਾਡਾ ਦੁੱਖ ਨਹੀਂ, ਅਸੀਂ ਉਹ ਦੁਖੀ ਆ।
ਹਾਂ,
ਜੇ ਦੁੱਖ ਵਿੱਚ ਕੋਈ ਪਿਆ, ਕੋਈ ਬੈਠਾ, ਉਹਨੂੰ ਪੁੱਛੋ ਵੀ ਕੋਈ ਗੱਲ ਨਹੀਂ, ਤਾਂ ਠੀਕ ਹੋ ਜਾਣਾ।
ਓਹੋ, ਮੈਂ ਇਹ ਨਹੀਂ, ਹਾਂ ਫਿਰ ਉਹਨੂੰ ਉਹਨੂੰ ਨਹੀਂ, ਇੱਕ ਮਿੰਟ, ਮੈਂ ਜਿਹੜੀ ਗੱਲ ਕਰਦਾ ਵੀ ਹੌਸਲਾ ਹੀ ਦੇਣਾ ਹੁੰਦਾ ਵੀ ਨਹੀਂ ਵੀ ਭਾਈ ਦਿਮਾਗ ਉੱਧਰ ਨਾ ਲਾ ਤੂੰ, ਕੋਈ ਚੱਕਰ ਨਹੀਂ ਹੈਗਾ, ਕੁਝ ਨਹੀਂ ਹੈਗਾ, ਕੁਝ ਨਹੀਂ ਹੈਗਾ, ਬਸ ਬਸ।
ਹੌਸਲਾ, ਹੌਸਲਾ ਸਭ ਤੋਂ ਬੜੀ ਚੀਜ਼ ਆ। ਹੁਣ ਜਦ ਮੈਂ ਬਿਮਾਰ ਪਈ ਹੁੰਦੀ, ਮੈਨੂੰ ਹੀ ਲੈ ਲਓ, ਮੈਨੂੰ ਵੀ ਕੀ ਵਰਗਾ ਪਾਣੀ ਵੀ ਨਹੀਂ ਪੁੱਛਦਾ ਵੀ ਤੇ ਪਾਣੀ ਪੀਣਾ।
ਕਿਆ ਕਰ, ਸਿਰ ਦੁਖਦਾ? ਉਹ ਸਿਰ ਦੁਖੀ ਦੁਖੀ
ਨਹੀਂ, ਬੱਖੀ ਦੁਖਦੀ ਆ।
ਇਹ ਤਾਂ ਰੀਸਾਂ ਲਾਉਣ ਨੂੰ ਜੰਮਿਆ ਹੋਇਆ ਨਲਾਇਕ।
ਹੋ ਗਈ ਠੀਕ, ਹੋ ਗਈ ਠੀਕ।
ਨਾਲੇ ਮੈਂ ਤੁਹਾਨੂੰ ਹੋਰ ਦੱਸ ਦਿੰਦੀ ਹਾਂ ਜੀ, ਅੱਜ ਇੱਕ ਰਾਜ ਖੋਲਣਾ ਜੀ ਮੈਂ ਆ ਵਿੱਕੀ ਦਾ ਜੀ, ਬਹੁਤ ਦੇਰ ਹੋ ਗਈ ਜੀ ਦੱਸਦੇ ਤੇ, ਜਦੋਂ ਮੈਂ ਆਈ ਤੀ ਇਹ ਅੱਠਵੀਂ ਕਲਾਸ ਪੜ੍ਹਦਾ ਤਾ ਬਈ, ਕਹਿੰਦੇ ਵੀ ਬਹੁਤ ਜ਼ਿਆਦਾ ਉਹ ਆ ਗਿਆ ਤਾਂ ਹੜ੍ਹ ਆ ਗਿਆ ਤਾਂ, ਫਿਰ ਇਹ ਕਿਸੇ ਝੁੰਡ 'ਚ ਫਸ ਗਿਆ ਤਾਂ ਆ ਕੇ, ਇਹਨੂੰ ਕੋਈ ਲਿਜਾਂਦਾ ਨਹੀਂ ਤਾਂ ਬਹੁਤ ਕਾਲਾ ਪੀਲਾ ਤਾਂ, ਫਿਰ ਤਾਂ ਕਰਕੇ ਜੀ ਇਹ ਇਹਨੂੰ ਮੰਮੀ ਚੱਕ ਲਈ, ਕਹਿੰਦੀ ਚੱਕ ਚੱਕ ਲੈ ਚਲੋ, ਤਾਂ ਕਰਕੇ ਇਹ ਸਾਡਾ ਨਹੀਂ ਹੈਗਾ, ਇਹ ਪਤਾ ਨਹੀਂ ਕੀ।
ਉਹ ਕੋਈ ਇਹੋ ਜਿਹਾ ਮੈਨੂੰ ਇਹ ਦੱਸ। ਕਿਆ? ਹਾਂ ਹਾਂ ਹਾਂ। ਮੈਂ ਬਹੁਤ ਲੜਦਾ ਲੜਦਾ ਹੁੰਦਾ ਤਾ ਜੀ, ਜਦ ਇਹਨਾਂ ਨੇ ਮੈਨੂੰ ਇਹ ਗੱਲ ਕਹਿਣੀ ਨਾ, ਮੇਰੀ ਘਰ ਦੇ ਵਿੱਚ ਲੜਾਈ ਹੋ ਜਾਣੀ ਵੀ ਆਇਆ ਕਾਹਤੇ ਕਹਿੰਦੇ ਆ। ਇਹਨਾਂ ਦੇ ਹੁਣ ਬੈਠੇ ਬੈਠੇ ਪਤਾ ਨਹੀਂ ਕਿੱਦਾਂ ਗੱਲ ਯਾਦ ਆ ਗਈ ਹੈ। ਬਚਪਨ ਦੀਆਂ ਗੱਲਾਂ ਹੈ, ਜੋ ਬਚਪਨ ਦੇ ਵਿੱਚ ਲੰਘ ਗਿਆ ਉਹ ਹੁਣ ਮੁੜ ਕੇ ਆਉਣਾ ਨਹੀਂ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ ਵੀ।
ਨਹੀਂ, ਇਹ ਨਾ ਕਈ ਵਾਰ ਬਲਜਿੰਦਰ ਕੋਲ ਰੋਣ ਲੱਗ ਜਾਂਦਾ ਤਾਂ ਵੀ ਮੈਨੂੰ ਐ ਕਹੀ ਜਾਂਦੀ ਆ।
ਹੂੰ।
ਇੱਕ ਵਾਰ ਇਹਦੇ ਦਿਮਾਗ ਨੇ ਸੈੱਟ ਕਰ ਲਿਆ ਤਾਂ ਵੀ ਮੈਂ ਬਾਕੀ ਝੂਠ ਚ ਫਸਿਆ ਪਤਾ।
ਹੂੰ। ਨਾ ਜ਼ਿਆਦਾ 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 ਸਮੇਂ ਨਦੀਆਂ ਨਦੀਆਂ ਬਹੁਤ ਆਉਂਦੇ ਤੇ ਬੰਦਾ ਸੋਚ ਲੈਂਦਾ ਤਾ ਕਿ ਉਹ ਨਦੀਆਂ ਜਿਹਨੂੰ ਲੰਘਦੇ ਹੁੰਦੇ ਤੇ ਕੋਈ ਕਈ ਹੜ੍ਹ ਵੀ ਗਏ, ਵੀ ਕਈ ਹੜ੍ਹ ਵੀ ਗਏ ਤੇ ਮੈਂ ਕਿਹਾ ਪਤਾ ਸੱਚੀ ਭਾਈ ਹੜ੍ਹ ਕੀ ਆਇਆ ਵਾ ਹੋਵੇ, ਕੁਝ ਵੀ ਨਹੀਂ ਪਤਾ ਹੈਗਾ, ਸਮੇਂ ਦਾ ਕਿਆ ਪਤਾ ਹੁੰਦਾ।
ਹਾਂ, ਵੀ ਸੱਚੀ ਉਹਦਾ ਵੀ ਫਸ ਗਿਆ।
ਹਾਂ।
ਫਿਰ ਇਹਨੂੰ ਮੰਮੀ ਨੇ ਸਮਝਾਇਆ, ਉਹ ਕਹਿੰਦੀ ਉਂਝ ਮਾਰੀ ਜਾਂਦੀ, ਤੈਨੂੰ ਮਖੌਲ ਕਰਦੀ ਆ, ਤੂੰ ਨਹੀਂ ਨਾ ਖੜਿਆ।
ਤੇਰੀ ਭਾਬੀ, ਤੇਰੀ ਭਾਬੀ, ਤੇਰੀ ਭਾਬੀ, ਭਾਬੀ ਤੇਰੇ ਹੋਰ ਨੂੰ ਮਖੌਲ ਕਰਦੀ ਹੈ।
ਇਹ ਤਾਂ ਸੱਚੀ ਦਿਮਾਗ 'ਚ ਗੱਲ ਲੈ ਕੇ ਬੈਠ ਗਿਆ ਤੇ ਇੱਕ ਵਾਰ ਤਾਂ ਵੀ ਮੈਂ ਸੱਚੀ ਹਾਂ ਕਿਤੇ ਹੜ ਕੇ ਤਾਂ ਨਹੀਂ ਆ ਗਿਆ।
ਹੁਣ ਕਿਆ ਕਰਨਾ ਫਿਰ, ਚੱਲੀਏ?
ਹੋਰ ਕਿਆ, ਆਲੂ ਲਈ ਨਾਲ ਦੋ ਕੁ ਕਿਲੋ,
ਚਲੋ ਕੋਈ ਨੀ, ਕੰਮ ਆਪੇ ਕਰੀ ਜਾਊਗੀ। ਦੇਖੋ ਭੈਣ ਜੀ, ਅੱਡੀਆਂ ਨੂੰ ਲਾਓ ਥੁੱਕ ਫੜ, ਠੀਕ ਹੈ,
ਦੋ ਤਿੰਨ ਕਿਲੋ ਆਲੂ ਲਈ
ਨੌ ਕੱਟ ਲਓ ਜੀ। ਅਠਾਈ ਅਠਾਈ ਟੀਕਿਆਂ ਨਾਲ ਵੀ ਨਹੀਂ ਖਹਿੜਾ ਛੁੱਟਣਾ ਹੁਣ, ਜਿੱਡੇ ਜਿੱਡੇ ਨੌ ਕਰੇ ਪਏ ਆ।
ਕੱਟਣੇ ਨਹੀਂ। ਇਹ ਸੰਦੀਪ, ਇਹ ਇਹ ਆਲੂ ਲਈ।
ਪਰਚੀ ਚੱਕ ਲੈਣੀ ਸੀ।
ਪਰਚੀ ਕਦ ਕੱਟ ਲੈਣੀ ਜੀ?
ਜੇ ਕੋਈ ਲੋੜ ਪੈ ਗਈ।
ਹਾਂ, ਪੈ ਗਈ ਲੋੜ ਉੱਥੇ, ਠੀਕ ਆ। ਮਹਾਰਾਜ ਸਾਨੂੰ ਰੱਖੇ ਜੀ ਚੜ੍ਹਦੀ ਕਲਾ ਚ, ਮਿਲਦੇ ਆ ਗਾਂ ਚੱਲ ਕੇ। ਪਹੁੰਚ ਗਏ ਜੀ ਦਾਊ ਸਾਹਿਬ। ਧੰਨ ਬਾਬਾ ਖੜਕ ਸਿੰਘ ਜੀ, ਧੰਨ ਬਾਬਾ ਜਵਾਹਰ ਸਿੰਘ ਜੀ ਮਹਾਰਾਜ, ਸਭ ਨੂੰ ਰੱਖਣ ਚੜ੍ਹਦੀ ਕਲਾ 'ਚ। ਤੇ ਅਰਦਾਸ ਹੈ ਜੀ ਮਹਾਰਾਜ ਅੱਗੇ ਵੀ ਸਭ ਪਾਸੇ ਸੁੱਖ ਸ਼ਾਂਤੀ ਬਣਾਈ ਰੱਖਣ ਤੇ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਜੋ ਵੀ ਜਾਨੀ ਮਾਨੀ ਨੁਕਸਾਨ ਹੋਇਆ ਭਾਈ, ਮਹਾਰਾਜ ਸਭ ਦੇ ਅੰਗ ਸੰਗ ਸਹਾਈ ਹੋਣ।
ਧੰਨ ਮਹਾਰਾਜ, ਕਰਿਓ ਕਿਰਪਾ ਸਭ ਪਰ, ਸਾਰਿਆਂ ਦੇ ਦੁੱਖ ਤੁਸੀਂ ਉਹ ਕੱਟਣੇ ਆ ਮਹਾਰਾਜ। ਸਤਿਨਾਮ। ਐਤਵਾਰ ਨੂੰ ਹੁੰਦਾ ਜੀ ਉਰੇ ਪੂਰਾ ਇਕੱਠ, ਤੇ ਅੱਜ ਤੂੰ ਕਿਆ ਸ਼ਰਾਬੀਆਂ ਜਿਹੇ ਵਾਂਗ ਤੁਰੀ ਆਉਂਦੀ ਆ।
ਠੀਕ ਨੀ ਮੇਰਾ ਸਰੀਰ।
ਵਾਹਿਗੁਰੂ, ਸਤਿਨਾਮ ਸੱਚਾ ਪਾਤਸ਼ਾਹ, ਸੁੱਖ ਰੱਖਿਓ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਅੱਜ ਕੇ
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ,
ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ,
ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਲਾ ਲੈ ਮਾਲਕਾ। ਪੜੋ ਸਾਰੇ।
ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ,
ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ।
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ।